ਹਾਂਜੀ ਦੋਸਤੋ, ਸਾਰੇ ਵੀਰਾਂ ਦਾ ਆਪਣੇ ਚੈਨਲ ਤੇ ਸਵਾਗਤ ਹੈ। ਉਮੀਦ ਕਰਦੇ ਹਾਂ ਸਾਰੇ ਵੀਰ ਠੀਕ ਠਾਕ ਹੋਵੋਗੇ। ਆਪਾਂ ਪਹੁੰਚੇ ਟਰੈਕਟਰ ਮੰਡੀ ਤਲਵੰਡੀ ਸਾਬੋ, ਬਾਈ ਸੋਮੇ ਕੋਲੇ, ਕਰਦੇ ਹਾਂ ਗੱਲਬਾਤ। ਹਾਂ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਕੀ ਹਾਲ ਚਾਲ ਆ ਬਾਈ?
ਠੀਕ ਠਾਕ ਬਾਈ, ਤੁਸੀਂ ਦੱਸੋ?
ਵਧੀਆ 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 ਬਾਈ। ਹੋਰ ਬਾਈ, ਫਿਰ ਅੱਜ ਕੈ ਕੁ ਟਰੈਕਟਰ ਹੈਗੇ ਆਪਣੇ ਕੋਲੇ ਕਿਰਾਂ?
ਹੈਗਾ 15, 10 12 ਟਰੈਕਟਰ, 15 ਟਰੈਕਟਰ ਹੈਗੇ ਨੇ।
ਠੀਕ ਆ ਬਾਈ, 15 ਟਰੈਕਟਰ ਹੈਗੇ ਆ, 10 12 ਬਾਈ ਕਹਿੰਦਾ। ਤੇ ਬਾਕੀ ਸਿਰੇ ਪੂਰੇ ਚੰਗੇ ਟਰੈਕਟਰ ਆ ਬਾਈ, ਘੱਟ ਚੱਲੇ ਹੋਏ।
ਚੰਗੇ ਟਰੈਕਟਰ ਹੀ ਨੇ ਸਾਰੇ।
ਤੇ ਡਿਸਕਾਊਂਟ ਵੀ ਵਧੀਆ ਦੇਂਗਾ ਅੱਜ ਫਿਰ?
ਵਧੀਆ ਦੇਵਾਂ, ਵਧੀਆ।
ਵਧੀਆ ਦੇਵਾਂਗੇ ਬਾਈ ਕਹਿੰਦਾ। ਤੇ ਇੱਧਰ ਗੱਲ ਕਰਦੇ ਆ ਬਾਈ ਹਾਲੈਂਡ 3630 ਦੀ। 3630 ਪਲੱਸ ਵਾਲਾ ਟਰੈਕਟਰ ਹੈ ਜੀ, 18 ਮਾਡਲ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਟਾਇਰਾਂ ਦੀ ਗੱਲ ਕਰੀਏ, ਟਾਇਰ ਜਮਾ ਨਵੇਂ ਹੈ ਜੀ, ਪੋਲੋ ਦਾ ਮਾਰਕਾ ਉਵੇਂ ਪਿਆ ਜੀ ਟਾਇਰਾਂ ਦੇ। ਕੰਡੀਸ਼ਨ ਵਗੈਰਾ ਟਰੈਕਟਰ ਦੀ ਚੈੱਕ ਕਰ ਸਕਦੇ ਹੋ ਜੀ, ਚਾਰ ਚੁਫੇਰੋਂ ਜਮਾ ਨਵਾਂ ਟਰੈਕਟਰ ਪਿਆ ਹੈ। ਤੇ ਡਿਮਾਂਡ ਦੀ ਗੱਲ ਕਰੀਏ ਜੀ, ਡਿਮਾਂਡ ਹੈ 6,35,000 ਰੁਪਿਆ। ਦੇਣਾ ਕਿੰਨੇ ਦਾ ਜੀ ਆਪਾਂ ਫਿਰ ਮੌਕੇ ਤੇ ਇਹ?
ਆਪਾਂ ਦੇ ਦਾਂ 6.25 ਲੱਖ ਦਾ।
6.25 ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ ਬਾਈ ਕਹਿੰਦਾ ਜੀ, ਦੇਖ ਸਕਦੇ ਹੋ।
ਵਾਹ ਕੇ ਲੈ ਜੇ ਟਰੈਕਟਰ ਯਾਰ।
ਚਾਹੇ ਵਾਹ ਕੇ ਲੈ ਜੇ ਬਾਈ, ਦੇਖ ਸਕਦੇ ਹੋ ਜਮਾ ਨਵਾਂ ਟਰੈਕਟਰ ਪਿਆ ਜੀ, ਚਾਰ ਚੁਫੇਰੋਂ ਕੰਡੀਸ਼ਨ ਵਗੈਰਾ ਟਰੈਕਟਰ ਦੀ ਦੇਖ ਸਕਦੇ ਹੋ। ਤੇ ਬਾਈ ਦਾ ਮੋਬਾਈਲ ਨੰਬਰ ਵੀਡੀਓ ਦੇ ਐਂਡ ਤੇ ਮਿਲੂ। ਇੱਧਰ ਦੇਖ ਸਕਦੇ ਹੋ ਜੀ ਮਹਿੰਦਰਾ 265 DI, power steering ਹੈ ਜੀ, ਦੇਖ ਸਕਦੇ ਹੋ। ਇਹ ਵੀ ਜਮਾ ਨਵਾਂ ਟਰੈਕਟਰ ਹੈ ਜੀ, ਦੇਖ ਸਕਦੇ ਹੋ, ਤੇਲ ਬ੍ਰੇਕਾਂ। ਟਾਇਰਾਂ ਦੀ ਗੱਲ ਕਰੀਏ, ਟਾਇਰ ਪਏ ਆ 90 ਤੋਂ 95 ਪੈਸੇ ਨਾ ਬਾਈ?
ਹਾਂਜੀ, 18 ਮਾਡਲ ਹੈ ਜੀ।
18 ਮਾਡਲ ਟਰੈਕਟਰ ਹੈ ਜੀ, ਦੇਖ ਸਕਦੇ ਹੋ ਕੰਡੀਸ਼ਨ ਵਗੈਰਾ ਟਰੈਕਟਰ ਦੀ, ਜਮਾ ਨਵਾਂ ਟਰੈਕਟਰ ਹੀ ਪਿਆ ਹੈ ਜੀ ਇਹ ਤਾਂ। ਦੇਖ ਸਕਦੇ ਹੋ ਮਗਰਾਟ ਕੱਲਾ ਤੇ ਰਿੰਬ ਰੁੰਬ ਦੇਖ ਸਕਦੇ ਹੋ ਜੀ ਟਰੈਕਟਰ ਦੇ।
ਦਿਖਾ ਕੇ ਲਿਆ ਬਾਈ ਨੂੰ।
C8 ਦੇ ਟਾਇਰ ਹੈ ਜੀ ਮਗਰਲੇ। ਤੇ ਇੱਧਰ ਦੇਖ ਸਕਦੇ ਹੋ ਜੀ ਮਗਰੋਂ ਲਿੰਕਾਂ ਲੁੰਕਾਂ ਦਾ ਪੂਰਾ ਚੰਗਾ ਟਰੈਕਟਰ ਹੈਗਾ ਜੀ। ਚਾਰ ਚੁਫੇਰੋਂ ਕੰਡੀਸ਼ਨ ਵਾਲਾ ਟਰੈਕਟਰ ਦੀ ਚੈੱਕ ਕਰੋ। ਇਹਦੀ ਡਿਮਾਂਡ ਦੀ ਗੱਲ ਕਰੀਏ ਬਾਈ ਆਪਾਂ?
ਇਹਦਾ ਰੇਟ ਹੈ ਜੀ 4,25,000।
ਤੇ ਦੇਣਾ ਕਿੰਨੇ ਦਾ ਫਿਰ ਆਪਾਂ?
ਟਰੈਕਟਰ ਦੇ ਦਿਆਂ 4 ਲੱਖ ਤੇ 10,000 ਦਾ।
4 ਲੱਖ 10,000 ਰੁਪਏ ਦਾ ਦੇ ਦਾਂਗੇ ਟਰੈਕਟਰ ਬਾਈ ਕਹਿੰਦਾ। ਬਾਕੀ ਸਿਰੇ ਮੌਕੇ ਤੇ ਵੀ ਕਰ ਦੇਗਾ ਮਾਣ ਤਾਣ? ਮਾਣ ਤਾਣ ਕਰ ਦਾਂਗੇ ਬਾਈ ਕਹਿੰਦਾ, ਕੋਈ ਚੱਕਰ ਨਹੀਂ, ਆਵੇ ਸਹੀ ਯਾਰ, ਆਪਾਂ ਮੋੜਦੇ ਨਹੀਂ।
ਫਿਰ 16 ਮਾਡਲ ਮੈਸੀ ਦਿਖਾ।
ਮੈਸੀ ਦੇਖੋ ਜੀ ਇੱਧਰ 9500, 16 ਮਾਡਲ, 16 ਮਾਡਲ ਟਰੈਕਟਰ ਹੈ ਜੀ। ਮੂਹਰਲੇ ਟਾਇਰ BKT ਦੇ ਹੈ। ਇੱਧਰ ਸਾਡਾ ਬੱਚੀ ਦੇਖੋ ਜੀ ਬੈਠਾ ਗਿਆਨੀ ਸਾਡਾ, ਕਿਵੇਂ ਕਿੰਨੀ ਸੋਹਣੀ ਲੱਗਦੀ ਆ ਦਸਤਾਰ ਬਾਈ। ਆਪਾਂ
ਪੂਰਾ ਦਵਾ ਟਰੈਕਟਰ ਤੇ ਸਮਾਰ ਕੇ।
ਚਾਰ ਚੁਫੇਰੋਂ ਕੰਡੀਸ਼ਨ ਵਗੈਰਾ ਟਰੈਕਟਰ ਦੀ ਚੈੱਕ ਕਰੋ ਜੀ ਪਹਿਲਾਂ ਤੁਸੀਂ। ਟਰੈਕਟਰ ਤੇ ਰਿੰਬਾਂ ਰੁੰਬਾਂ ਦਾ ਵੀ ਦੇਖ ਸਕਦੇ ਹੋ ਜੀ, ਸਟਿੱਕਰ ਉਵੇਂ ਪਏ ਆ 16 ਮਾਡਲ ਦੇ। ਤੇ ਲਿੰਕਾਂ ਵਗੈਰਾ ਦਾ ਚੈੱਕ ਕਰ ਸਕਦੇ ਹੋ ਜੀ ਮਗਰੋਂ, ਮਗਰਾਟਾਂ ਦਾ ਦੇਖ ਸਕਦੇ ਹੋ। ਤੇ ਇਹਦੀ ਡਿਮਾਂਡ ਦੀ ਗੱਲ ਕਰੀਏ ਬਾਈ ਆਪਾਂ?
ਇਹਦੀ ਡਿਮਾਂਡ ਆ 4,65,000 ਰੁਪਇਆ, ਟਰੈਕਟਰ ਦੇ ਦਿਆਂਗੇ ਯਾਰ 4 ਲੱਖ ਤੇ 40 45 ਹਜ਼ਾਰ।
4 ਲੱਖ 40 45 ਹਜ਼ਾਰ ਰੁਪਏ ਦਾ ਟਰੈਕਟਰ ਮਿਲ ਜੂਗਾ ਜੀ, ਦੇਖ ਸਕਦੇ ਹੋ। ਇੰਜਨ ਗੇਅਰ ਓਕੇ ਆ ਜਮਾ ਬਾਈ?
ਜਮਾ।
ਓਕੇ ਆ ਜਮਾ, ਦੇਖ ਸਕਦੇ ਹੋ ਜੀ ਟਰੈਕਟਰ। ਚਾਰ ਚੁਫੇਰੋਂ ਕੰਡੀਸ਼ਨ ਵਗੈਰਾ ਟਰੈਕਟਰ ਦੀ। ਤੇ ਇੱਧਰ ਦਾ ਜਮਾ ਨਵਾਂ ਹੀ ਆ ਗਿਆ ਬਾਈ।
ਕੋਰੇ ਹੀ ਆ ਗਿਆ ਸੋਨਾਲੀਕਾ 35 ਵਾਲਾ, 22 ਮਾਡਲ।
22 ਮਾਡਲ ਟਰੈਕਟਰ ਹੈ ਜੀ।
ਫਸਟ ਪਾਰਟੀ ਦਾ।
ਫਸਟ ਪਾਰਟੀ ਦਾ ਜੀ, ਟੌਪ ਮਾਡਲ ਚ ਟਰੈਕਟਰ ਹੈ ਜੀ।
ਟਰੈਕਟਰ ਨੂੰ 90 ਪੈਸੇ।
90 ਪੈਸੇ ਟਾਇਰ ਹੈ ਜੀ ਟਰੈਕਟਰ ਨੂੰ ਜੀ, ਦੇਖ ਸਕਦੇ ਹੋ। ਇਹਦਾ ਚੱਲੇ ਹੀ ਨਹੀਂ ਕੁਛ ਵੀ। ਤੁਹਾਨੂੰ ਚਾਰ ਚੁਫੇਰੋਂ ਝਾਤੀ ਮਰਵਾ ਦਿੰਨੇ ਆ ਜੀ ਕੇਰਾਂ। 22 ਮਾਡਲ ਹੈ, 5,45,000 ਰੁਪਿਆ ਰੇਟ ਆ ਬਾਈ।
5,45,000।
45,000 ਰੁਪਿਆ ਰੇਟ ਆ ਤੇ ਦੇਣਾ ਕਿੰਨੇ ਦਾ ਫਿਰ ਆਪਾਂ ਬਾਈ ਮੌਕੇ ਤੇ?
5 ਲੱਖ ਦਾ ਦੇ ਦਿਆਂਗੇ।
5.25 ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ ਬਾਈ ਕਹਿੰਦਾ ਜੀ, ਦੇਖ ਸਕਦੇ ਹੋ। ਜੇ ਕਿਸੇ ਵੀਰ ਨੇ ਲੈਣਾ, ਜਮਾ ਨਵਾਂ ਟਰੈਕਟਰ ਪਿਆਗਾ। ਇੱਧਰ ਆ ਗਿਆ 855 ਜੀ।
ਇੱਧਰ ਆ ਗਿਆ 855, 13 ਮਾਡਲ, ਡਿਸਟ੍ਰੀਬਿਊਟਰ ਵਾਲਾ।
ਕ੍ਰਾਸਕਰ ਦੇ ਇੰਜਨ ਚ ਹੈ ਜੀ, ਦੇਖ ਸਕਦੇ ਹੋ, top model, double distributor, 13 model tractor ਹੈ ਜੀ। 4,75,000 ਰੁਪਿਆ ਰੇਟ ਆ ਟਰੈਕਟਰ ਦਾ ਜੀ। ਤੇ ਟਾਇਰਾਂ ਦੀ ਗੱਲ ਕਰੀਏ ਬਾਈ, ਟਾਇਰ ਪਏ ਆ 90 ਤੋਂ 95 ਪੈਸੇ।
90 ਪੈਸੇ ਤਾਂ ਆਰਾਮ ਨਾਲ ਹੀ ਪਏ ਨੇ।
95 ਪੈਸੇ ਟਾਇਰ ਪਏ ਆ ਨਾ?
90 ਪੈਸੇ ਤਾਂ ਖੁੱਲੇ ਹੀ ਨੇ ਯਾਰ।
ਦੇਖ ਸਕਦੇ ਹੋ ਜੀ, 90 ਤੋਂ 95 ਪੈਸੇ ਟਾਇਰ ਪਏ ਆ ਟਰੈਕਟਰ ਦੇ। ਕੰਡੀਸ਼ਨ ਤੁਹਾਡੇ ਸਾਹਮਣੇ ਟਰੈਕਟਰ ਦੀ ਜੀ, ਜਮਾ ਕੋਕਾ ਪੀਸ ਟਰੈਕਟਰ ਪਿਆ ਜੀ। ਚਾਰ ਚੁਫੇਰਿਓਂ। ਤੇ ਦੇਣਾ ਕਿੰਨੇ ਦਾ ਫਿਰ ਇਹ ਆਪਾਂ ਬਾਈ?
65,000 ਦਾ ਦੇ ਦਿਆਂਗੇ ਯਾਰ।
4,65,000 ਰੁਪਏ ਦਾ ਟਰੈਕਟਰ ਦੇ ਦਿਆਂਗੇ ਜੀ। ਦੇਖ ਸਕਦੇ ਹੋ, ਜਮਾ ਨਵਾਂ ਟਰੈਕਟਰ ਪਿਆ ਕ੍ਰਾਸਕਰ ਦੇ ਇੰਜਨ 'ਚ। ਤੇ ਕ੍ਰਾਸਕਰ ਦੀ ਮੰਗ ਵੀ ਜ਼ਿਆਦੇ ਆ ਹਨਾ ਬਾਈ?
ਬਾਈ ਜ਼ਿਆਦੇ।
ਇੱਧਰ ਆ ਗਿਆ ਜੀ ਮਹਿੰਦਰਾ 415। ਇਹ 1575 ਦਾ ਵਾਲਾ ਚ ਆ ਗਿਆ ਹੈ ਬਾਈ, ਉਹਦੀ ਸੋਧ ਚ ਆ ਗਿਆ ਇਹ।
ਹਾਂ, 19 ਮਾਡਲ ਆ।
19 ਮਾਡਲ ਟਰੈਕਟਰ ਹੈ ਜੀ, ਦੇਖ ਸਕਦੇ ਹੋ।
ਨਵੇਂ ਅੰਗ 'ਚ ਹੀ ਆ ਟਾਇਰ ਵੀ ਇਹਦੇ।
ਜਮਾ ਨਵੇਂ ਅੰਗ ਚ ਟਾਇਰ ਆ ਬਾਈ ਕਹਿੰਦਾ। ਚਾਰ ਸਿਲੰਡਰ ਹੈ ਬਾਈ?
ਹਾਂ।
ਡਬਲ ਕਲੱਚ ਚ ਹੈ ਇਹ?
ਡਬਲ ਕਲੱਚ 'ਚ।
ਡਬਲ ਕਲੱਚ ਚ ਹੈ ਜੀ, ਦੇਖ ਸਕਦੇ ਹੋ, ਟੌਪ ਮਾਡਲ ਚ ਟਰੈਕਟਰ ਆ ਗਿਆ।
ਉੱਤੋਂ ਵੀ ਲਿਆ ਦੇ।
ਤੇ ਤੂੜੀ ਤਾੜੀ ਵਾਲੀ ਇਹ ਵੀ ਖਿੱਚੂ ਆ ਨਾ ਬਾਈ?
ਵਧੀਆ ਬਾਈ, ਵਧੀਆ, ਆਰਾਮ ਨਾਲ ਜਿਹੋ ਜਿਹਾ ਵੀ ਮਾਲ।
ਕਿਹੋ ਜਿਹਾ ਮਾਂਜਣਾ ਬਾਈ ਕਹਿੰਦਾ ਖਿੱਚੂ ਐ ਜੀ, ਕੋਈ ਚੱਕਰ ਨਹੀਂ ਜੀ, ਦੇਖ ਸਕਦੇ ਹੋ। ਚਾਰ ਚੁਫੇਰੋਂ ਕੰਡੀਸ਼ਨ ਵਗੈਰਾ ਟਰੈਕਟਰ ਦੀ ਚੈੱਕ ਕਰੋ ਜੀ ਇੱਕ ਮੌਕੇ, ਜਮਾ ਨਵਾਂ ਟਰੈਕਟਰ ਪਿਆ ਹੈ।
ਤੇ 40,000 ਆ।
4,40,000 ਰੁਪਿਆ ਰੇਟ ਹੈ ਤੇ ਦੇਣਾ ਕਿੰਨੇ ਦਾ ਜੀ ਫਿਰ ਆਪਾਂ?
4.5 ਲੱਖ ਦਾ ਟਰੈਕਟਰ ਦੇ ਦਿਆਂਗੇ।
4.25 ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ ਜੀ ਬਾਈ ਕਹਿੰਦਾ, ਦੇਖ ਸਕਦੇ ਹੋ। ਤੇ ਬਾਈ ਦਾ ਹੁਣ ਆਪਾਂ ਐਡਰੈਸ ਲੈਣੇ ਆਗੇ। ਹਾਂਜੀ।
ਐਡਰੈਸ ਦਿੱਤਾ ਹੋਇਆ, ਹੋਰ ਦੇ ਦਿੰਨੇ ਆ। ਤਲਵੰਡੀ ਸਾਬੋ, ਗੁਰੂ ਕਾਂਸ਼ੀ ਕਾਲਜ ਕੋਲੇ ਘਰ ਆ।
ਹਾਂਜੀ।
ਸੋਮਾ ਮੇਰਾ ਨਾਂ, ਕਿਸੇ ਨੂੰ ਮਰਜ਼ੀ ਪੁੱਛ ਲਿਓ।
ਬਸ ਠੀਕ ਹੈ ਜੀ।
ਹਾਂ, ਟਰੈਕਟਰ ਦਾ ਨੰਬਰ ਆ ਮੇਰਾ 9779194992।
ਠੀਕ ਹੈ ਜੀ।
ਟਰੈਕਟਰ ਨਾਰਾਜ਼ ਹੋ ਕੇ ਨਹੀਂ ਮੋੜਦੇ ਘਰੋਂ ਜਾਂਦੇ।
ਬਸ ਠੀਕ ਹੈ, ਬਾਈ ਕਹਿੰਦਾ ਨਾਰਾਜ਼ ਹੋ ਕੇ ਨਹੀਂ ਮੋੜਦੇ, ਕਦੋਂ ਮਰਜ਼ੀ ਆਇਓ ਬਾਈ।
ਪਾਣੀ ਪ੍ਰਸ਼ਾਦੇ ਖੁੱਲੇ ਖਵਾ।
ਸਭ ਕੁਝ ਖਵਾ ਕੇ ਮੋੜਾਂਗੇ ਬਾਈ ਕਹਿੰਦਾ, ਕਦੋਂ ਮਰਜ਼ੀ ਆਇਓ, ਤੁਹਾਨੂੰ ਨਾਰਾਜ਼ ਹੋ ਕੇ ਨਹੀਂ ਮੋੜਦੇ। ਲੋਨ ਵਗੈਰਾ ਵੀ ਕਰਾ ਦੋਗੇ ਬਾਈ? ਲੋਨ ਵਗੈਰਾ ਵੀ ਕਰਾ ਕੇ ਦੇਣਗੇ ਬਾਈ ਕਹਿੰਦਾ। ਤੇ ਜੇ ਕਿਸੇ ਨੇ ਪੁਰਾਣਾ ਟਰੈਕਟਰ ਕਟਾਉਣਾ ਹੈ, ਉਹ ਵੀ ਕੱਟ ਲੈਣਗੇ। ਜੇ ਕਿਸੇ ਵੀਰ ਨੇ ਕੋਈ ਵੀ ਟਰੈਕਟਰ ਲੈਣਾ ਤਾਂ ਬਾਈ ਨਾਲ ਫੋਨ ਤੇ ਸੰਪਰਕ ਕਰ ਸਕਦੇ ਹੋ ਜੀ।
ਨਹੀਂ ਲੋਨ ਕਰਾਉਣਾ, ਮਹੀਨੇ 20 ਦਿਨਾਂ ਦੀ ਊਂ ਵੀ ਛੋਟ ਅੱਧ ਪਚੱਧ ਪੈਸਿਆਂ ਦੀ।
ਅੱਧ ਪਚੱਧ ਦੀ ਬਾਈ ਕਹਿੰਦਾ ਊਂ ਵੀ ਛੋਟ ਆ ਬਾਈ। ਜੇ ਕਿਸੇ ਵੀਰ ਨੇ ਲੈਣਾ ਹੈ ਤਾਂ ਬਾਈ ਟਰੈਕਟਰ ਲਿਜਾ ਸਕਦੇ ਹੋ। ਮਿਲਦੇ ਆ ਕਿਸੇ ਹੋਰ ਵੀਡੀਓ 'ਚ ਬਾਈ, ਧੰਨਵਾਦ ਜੀ।